ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜਾ Bhagwant Mann ਕਹਿੰਦਾ ਸੀ ਮੈਂ ਅਸਤੀਫਾ ਦਿੰਦਾ ਨਹੀਂ, ਤੇ ਲੋਕ ਵੀ ਬੜੇ ਕਹਿੰਦੇ ਸੀ ਕਿ Bhagwant Mann ਅਸਤੀਫਾ ਨਹੀਂ ਦਿੰਦਾ, ਉਹ ਆਪਣੀ ਕੁਰਸੀ ਨੂੰ ਬਰਕਰਾਰ ਰੱਖਣਾ ਚਾਹੁੰਦਾ। ਤਾਂ ਪਰ ਜਿਹੜਾ ਹੁਣ ਧਮਾਕਾ ਹੋਇਆ ਪੰਜਾਬ ਦੇ ਵਿੱਚ, ਇਹ ਕੀ ਹੋ ਗਿਆ ਬਈ? ਤੁਸੀਂ ਸਮਝੋ ਗੱਲ ਨੂੰ। ਦਰਅਸਲ ਤੁਸੀਂ ਕਹਿੰਦੇ ਹੋਵੋਗੇ ਗੱਲ ਕੀ ਹੋ ਗਈ। ਗੱਲ ਇਹ ਹੈ, ਤੁਹਾਨੂੰ ਵੀ ਪਤਾ, ਪੂਰੇ ਪੰਜਾਬ ਨੂੰ ਪਤਾ, ਕੇਜਰੀਵਾਲ ਨਾਰਾਜ਼ ਚੱਲ ਰਿਹਾ ਸੀ ਸੀਐਮ Bhagwant Mann ਦੇ ਨਾਲ। ਜਿਸ ਦਿਨ ਜੇਲ੍ਹ ਦੇ ਵਿੱਚੋਂ ਛੁੱਟ ਕੇ ਦਿੱਲੀ ਆ ਕੇ ਸਟੇਜ ਦੇ ਉੱਤੇ ਖੜਾ ਕੇਜਰੀਵਾਲ, ਸਭ ਤੋਂ ਪਹਿਲਾਂ ਕੌਣ ਗਿਆ ਸੀ? ਸੀਐਮ Bhagwant Mann। ਤਾਂ ਉੱਥੇ ਬੇਇੱਜ਼ਤੀ ਮੰਨੀ ਗਈ ਸੀ ਸੀਐਮ Bhagwant Mann ਦੀ। ਖਬਰਾਂ ਦੇ ਵਿੱਚ ਕੀ ਚੱਲਿਆ ਕਿ ਸੀਐਮ Bhagwant Mann ਦਾ ਅਪਮਾਨ ਹੋਇਆ, ਬੇਇੱਜ਼ਤੀ ਕੀਤੀ ਹੈ ਕੇਜਰੀਵਾਲ ਨੇ। ਤੇ ਉਹੀ ਸੀਐਮ Bhagwant Mann ਹੁਣ ਦਿੱਲੀ ਜਾ ਚੁੱਕੇ ਨੇ। ਆਪਣੇ ਅਸਤੀਫੇ ਦਾ ਮਤਲਬ ਜਿਹੜੀ ਕਿ ਸਹਿਮਤੀ ਬਣਾਈ ਹੈ, ਉਹ ਕਿਉਂ ਬਣਾਈ ਹੈ? ਦਰਅਸਲ ਪਿਛਲੇ ਦਿਨੀ ਜਦੋਂ ਹਸਪੀਟਲ ਦੇ ਵਿੱਚ ਸੀਐਮ Bhagwant Mann ਸਾਹਿਬ ਦਾਖਲ ਸੀ, ਪੰਜਾਬ ਦਾ ਐਮਐਲਏ ਦਾ ਕੋਈ ਜਾਣਾ ਹੀ ਕੀ ਸੀ, ਉਹ ਦਿੱਲੀ ਵਾਲਾ ਜਿਹੜਾ ਇਹਦਾ ਗੁਰੂ ਸੀ ਕੇਜਰੀਵਾਲ, ਉਹ ਵੀ ਨਹੀਂ ਗਿਆ। ਤਾਂ ਉਹਦੀ ਨਾਰਾਜ਼ਗੀ ਦੂਰ ਕਰਨ ਦੇ ਲਈ ਸੀਐਮ Bhagwant Mann, ਪੰਜਾਬ ਦਾ ਮੁੱਖ ਮੰਤਰੀ, ਆਪਣੇ ਅਸਤੀਫੇ ਦੇ ਉੱਤੇ ਸਹਿਮਤੀ ਦੇ ਦਿੱਤੀ ਹੈ। ਚਰਚਾਵਾਂ ਦੇ ਵਿੱਚ ਚੱਲਿਆ ਕੀ ਸੀ? ਕੁਲਤਾਰ ਸੰਧਵਾਂ ਦਾ ਨਾਮ ਕਿ ਇਹਨਾਂ ਨੂੰ ਮੁੱਖ ਮੰਤਰੀ, ਕਾਰਜ ਮੁੱਖ ਮੰਤਰੀ ਬਣਾਇਆ ਜਾ ਰਿਹਾ, ਇਹੀ ਚੱਲਿਆ ਸੀ। ਪਰ ਜਿਹੜਾ ਕਿ ਹੁਣ ਖੁਦ ਹੀ ਸੀਐਮ Bhagwant Mann ਕੁਰਸੀ ਨੂੰ ਜੱਫੀ ਪਾਉਣ ਵਾਲੇ, ਹੁਣ ਸੀਐਮ ਸਾਹਿਬ ਨੇ ਆਪਣੇ ਆਪ ਹੀ ਸਹਿਮਤੀ ਦੇ ਦਿੱਤੀ ਹੈ। ਤਾਂ ਹੁਣ ਕਿੱਥੇ ਗਿਆ ਗਰੂਰ? ਸੋ ਪਹਿਲੇ ਹੀ ਸਾਡੇ ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤੀ ਪਤਾ ਸੀ ਕਿ ਸੀਐਮ ਸਾਹਿਬ ਦੇ ਕੋਲ ਇਹ ਕੁਰਸੀ ਹੈ ਜਿਹੜੀ ਉਹ ਨਹੀਂ ਰਹਿਣੀ, ਜੋ ਕਿ ਹੁਣ ਸੱਚ ਸਾਬਤ ਹੋ ਵੀ ਚੁੱਕਿਆ। ਪਰ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਜਿਹੜਾ ਮੁੱਖ ਮੰਤਰੀ ਉਹ ਕੌਣ ਹੋਊਗਾ? ਜਿਹੜੇ ਬੰਦੇ ਦੀਆਂ ਦਰਅਸਲ ਚਰਚਾਵਾਂ ਚੱਲੀਆਂ ਸੀ, ਉਸੇ ਬੰਦੇ ਨੂੰ, ਕੁਲਤਾਰ ਸੰਧਵਾਂ ਨੂੰ ਸੀਐਮ Bhagwant Mann ਦੀ ਜਗ੍ਹਾ ਦੇ ਉੱਤੇ ਮੁੱਖ ਮੰਤਰੀ ਬਣਾਇਆ ਜਾ ਰਿਹਾ।
ਸਿਕਿਉਰਿਟੀ ਦੀ ਗੱਲ ਚੱਲੀ ਸੀ ਵੀ ਕੁਲਤਾਰ ਸੰਧਵਾਂ ਦੇ ਘਰ ਨੂੰ ਜਿਹੜੀ ਕਿ ਅੱਧੀ ਸਿਕਿਉਰਿਟੀ ਤੋਂ ਜ਼ਿਆਦਾ, ਦਰਜਨ ਤੋਂ ਘੱਟ ਯਾਨੀ ਗੱਡੀਆਂ ਦਾ ਮੁੜਨਾ ਕੁਲਤਾਰ ਸੰਧਵਾਂ ਦੇ ਘਰ ਨੂੰ, ਇਹ ਕੀ ਦਰਸਾਉਂਦਾ ਸੀ? ਕਿਤੇ ਨਾ ਕਿਤੇ ਗੱਲ ਚੱਲ ਰਹੀ ਸੀ। ਪਰ ਜਿਹੜੀ ਹੁਣ ਮੈਂ ਕਹਿੰਦਾ ਵੀ ਹੈਰਾਨੀ ਵਾਲੀ ਗੱਲ ਹੈ, ਯਕੀਨ ਕਰਨਾ ਮੁਸ਼ਕਲ ਹੈ ਲੋਕਾਂ ਨੂੰ ਕਿ ਦਰਅਸਲ ਹੋ ਕੀ ਰਿਹਾ। ਪਰ ਵਿੱਚ ਇਹ ਵੀ ਗੱਲਾਂ ਚੱਲਦੀਆਂ ਸੀ ਵੀ ਦੋਨੇ ਹੱਥਾਂ ਦੇ ਵਿੱਚ ਲੱਡੂ ਨੇ, ਜਿਹੜਾ ਕਿ ਭਗਵੰਤ ਮਾਨ ਆ ਇਹਦੇ। ਉਹ ਕੀ ਨੇ? ਅਗਰ ਉਹ ਅਸਤੀਫਾ ਨਹੀਂ ਦਿੰਦੇ ਤਾਂ ਬਰਕਰਾਰ ਨੇ ਮੁੱਖ ਮੰਤਰੀ ਦੀ ਕੁਰਸੀ ਤੇ। ਅਗਰ ਉਹ ਅਸਤੀਫਾ ਦੇ ਦਿੰਦੇ ਨੇ ਤਾਂ ਉਹਦੇ ਲਈ ਪਹਿਲਾਂ ਹੀ ਫਾਈਨਲ ਕਰਕੇ ਰੱਖ ਦਿੱਤਾ ਇੱਕ ਅਹੁਦਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿਹੜਾ ਅਹੁਦਾ? ਦਰਅਸਲ ਇਹ ਗੱਲਾਂ ਦੀ ਘੋਸ਼ਣਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਉਣੀ ਹਲੇ ਬਾਕੀ ਹੈ, ਉਹ ਤੁਹਾਡੇ ਸਾਹਮਣੇ ਆ ਜਾਏ। ਤਾਂ ਪੂਰੇ ਪੰਜਾਬ ਦੇ ਲਈ ਬਹੁਤ ਵੱਡੀ ਗੱਲ ਹੈ ਕਿ ਸੀਐਮ ਭਗਵੰਤ ਮਾਨ ਅਸਤੀਫਾ ਦੇਣ ਜਾ ਰਹੇ ਨੇ। ਤਾਂ ਹੁਣ ਮੇਰੀ ਅਪੀਲ ਆ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।